ਤੁਸੀਂ ਕਹੋਗੇ ਜੀ ਮੌਤ ਨੂੰ ਯਾਦ ਕਰਨ ਨਾਲ ਵੀ ਸ਼ਾਂਤੀ ਮਿਲਦੀ ਹੈ, ਕਿਉਂਕਿ ਅਸੀਂ ਤੇ ਅੱਜ ਤੱਕ ਇਹੀ ਸੁਣਦੇ ਰਹੇ ਵੀ ਮੌਤ ਤੇ ਡਰ ਪੈਦਾ ਕਰਦੀ ਹੈ, ਮੌਤ ਦਾ ਵਿਚਾਰ ਆਉਣ ਨਾਲ ਤੇ ਮਨ ਬੇਚੈਨ ਹੋ ਜਾਂਦਾ, ਦੁਖੀ ਹੋ ਜਾਂਦਾ, ਮੌਤ ਤੇ ਡਰਾਉਂਦੀ ਹੈ। ਪਰ ਨਹੀਂ ਗੁਰਮੁਖ ਪਿਆਰਿਓ, ਮੌਤ ਦਾ ਵਿਚਾਰ ਤੇ ਮਨ ਨੂੰ ਸ਼ਾਂਤ ਕਰਦਾ ਹੈ। ਤੁਸੀਂ ਕਦੇ ਪ੍ਰੈਕਟੀਕਲ ਕਰਕੇ ਵੇਖਿਓ, ਮਨ ਬੜਾ ਦੁਖੀ ਹੋਏ, ਮਨ ਬੜਾ ਬੇਚੈਨ ਹੋਏ, ਮਨ ਬੜਾ ਅਸ਼ਾਂਤ ਹੋਏ, ਤੁਸੀਂ ਮੌਤ ਦਾ ਵਿਚਾਰ ਲਿਆ ਕੇ ਵੇਖਿਓ ਵੀ ਇੱਕ ਦਿਨ ਮੌਤ ਆਏਗੀ, ਸਾਰਾ ਕੁਝ ਛੱਡ ਕੇ ਜਾਣਾ ਪੈਣਾ, ਕਿਉਂਕਿ ਤੇ ਅਟਲ ਸੱਚਾਈ ਹੈ, ਮੌਤ ਆਉਣੀ ਹੀ ਆਉਣੀ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੌਤ ਦਾ ਜ਼ਿਕਰ ਬੇਅੰਤ ਵਾਰ ਕੀਤਾ ਹੈ, ਅਣਗਿਣਤ ਵਾਰ ਕੀਤਾ ਹੈ। ਪਾਤਸ਼ਾਹ ਨੇ ਹਰ ਇੱਕ ਰਾਗ ਵਿੱਚ, ਹਰ ਇੱਕ ਅੰਗ ਤੇ ਮੌਤ ਦਾ ਜ਼ਿਕਰ ਸਾਰੇ ਗੁਰੂ ਸਾਹਿਬਾਨ, ਭਗਤ ਸਾਹਿਬਾਨ ਨੇ ਕੀਤਾ ਹੈ। ਤੇ ਤੁਸੀਂ ਮੌਤ ਦਾ ਵਿਚਾਰ ਲਿਆ ਕੇ ਵੇਖਿਓ, ਸਾਰੀ ਚਿੰਤਾ ਲਹਿ ਜਾਏਗੀ, ਮਨ ਹਲਕਾ ਹੋ ਜਾਏਗਾ, ਮਨ ਸ਼ਾਂਤ ਹੋ ਜਾਏਗਾ। ਕਾਹਦਾ ਫਿਕਰ ਕਰਨਾ, ਕਾਹਦੀ ਚਿੰਤਾ ਕਰਨੀ, ਇੱਕ ਦਿਨ ਮੌਤ ਆਉਣੀ ਹੈ, ਸਭ ਕੁਝ ਇੱਥੇ ਰਹਿ ਜਾਣਾ ਹੈ। ਇਹ ਪਦਵੀਆਂ, ਇਹ ਇੱਜ਼ਤ ਵਡਿਆਈ, ਇਹ ਧਨ ਦੌਲਤ, ਇਹ ਸਰੀਰ, ਇਹ ਸਾਰਾ ਕੁਝ ਇੱਕ ਦਿਨ ਮਿਟ ਜਾਣਾ ਹੈ, ਕੁਝ ਵੀ ਨਾਲ ਨਹੀਂ ਜਾਏਗਾ। ਮੌਤ ਦਾ ਵਿਚਾਰ ਮਨ ਨੂੰ ਸ਼ਾਂਤ ਕਰਦਾ ਹੈ। ਔਰ ਜਿੰਨਾ ਤੁਸੀਂ ਜੀਵਨ ਬਾਰੇ ਸੋਚੋਗੇ, ਜਿੰਨਾ ਸੰਸਾਰ ਬਾਰੇ ਸੋਚੋਗੇ, ਜਿੰਨਾ ਪਦਾਰਥਾਂ ਬਾਰੇ ਸੋਚੋਗੇ, ਮਨ ਓਨਾ ਬੇਚੈਨ ਹੋਏਗਾ। ਔਰ ਜੇ ਤੁਸੀਂ ਕਦੇ-ਕਦੇ ਆਪਣੀ ਮੌਤ ਬਾਰੇ ਵੀ ਸੋਚੋਗੇ ਨਾ, ਦੁਖੀ ਹੋ ਕੇ ਨਹੀਂ ਵੀ ਮੈਂ ਬੜਾ ਦੁਖੀ ਹਾਂ ਜੀ ਮਰ ਜਾਣਾ, ਇਹ ਨਹੀਂ, ਇਹ ਇਹ ਤਰੀਕਾ ਨਹੀਂ। ਮੇਰੇ ਕਹਿਣ ਦਾ ਭਾਵ ਹੈ ਕਿ ਮੌਤ ਨੂੰ ਯਾਦ ਕਰਨਾ ਵੀ ਇੱਕ ਦਿਨ ਮਰਨਾ, ਸਾਰਾ ਕੁਝ ਇੱਥੇ ਰਹਿ ਜਾਣਾ ਹੈ, ਸਭ ਕੁਝ ਛੱਡਣਾ ਪੈਣਾ। ਕਦੇ-ਕਦੇ ਸਾਨੂੰ ਨਾ ਇੰਜ ਕਰਨਾ ਚਾਹੀਦਾ ਹੈ, ਜਾਂ ਡੇਲੀ ਵੀ ਕਰ ਸਕਦੇ ਹਾਂ ਜਾਂ ਜਦੋਂ ਸਾਨੂੰ ਸਮਾਂ ਮਿਲੇ, ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਇਹ ਆਪਣੇ ਅੰਦਰ ਖਿਆਲ ਲਾਓ ਲਿਆਓ ਵੀ ਅਸੀਂ ਮਰ ਚੁੱਕੇ ਹਾਂ। ਇਹ ਹੈ ਮੌਤ ਤੋਂ ਪਾਰ ਵੇਖਣਾ, ਸਾਡੀ ਮੌਤ ਹੋ ਚੁੱਕੀ ਹੈ, ਸਾਨੂੰ ਚਾਰ ਜਣੇ ਚੁੱਕ ਕੇ ਮੜੀਆਂ 'ਚ ਲੈ ਗਏ ਨੇ, ਸਾਡੇ ਸਰੀਰ ਨੂੰ ਲੱਕੜਾਂ ਤੇ ਰੱਖ ਦਿੱਤਾ ਗਿਆ ਔਰ ਅੱਗ ਲੱਕੜਾਂ ਨੂੰ ਲਾ ਦਿੱਤੀ ਗਈ ਹੈ। ਸਾਡਾ ਸਰੀਰ ਉਸ ਲੱਕੜਾਂ ਦੇ ਵਿੱਚ, ਉਸ ਅੱਗ ਵਿੱਚ ਸੜ ਰਿਹਾ ਹੈ। ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਕਾਸ, ਜਿਵੇਂ ਕਬੀਰ ਸਾਹਿਬ ਕਹਿੰਦੇ ਨੇ। ਸਰੀਰ ਸੜ ਚੁੱਕਿਆ ਹੈ, ਸਰੀਰ ਸਵਾਹ ਦੀ ਇੱਕ ਛੋਟੀ ਜਿਹੀ ਢੇਰੀ ਬਣ ਚੁੱਕਿਆ ਹੈ। ਫਿਰ ਉਹ ਸਵਾਹ ਨੂੰ ਪਰਿਵਾਰ ਨੇ, ਰਿਸ਼ਤੇਦਾਰਾਂ ਨੇ ਚੁੱਕਿਆ, ਕਿਸੇ ਨਹਿਰ ਵਿੱਚ ਵਗਦੇ ਪਾਣੀ 'ਚ ਜਾ ਕੇ ਸੁੱਟ ਦਿੱਤਾ ਹੈ। ਜਦੋਂ ਅਸੀਂ ਇੰਜ ਸੋਚਾਂਗੇ ਨਾ ਕਦੇ-ਕਦੇ, ਹੰਕਾਰ ਵੀ ਟੁੱਟਣਾ ਸ਼ੁਰੂ ਹੋ ਜਾਏਗਾ, ਚਿੰਤਾਵਾਂ ਵੀ ਘਟ ਜਾਣਗੀਆਂ ਤੇ ਮਨ ਨੂੰ ਸਕੂਨ ਮਿਲੇਗਾ, ਸ਼ਾਂਤੀ ਮਿਲੇਗੀ। ਚਾਰ ਦਿਨ ਦਾ ਜੀਵਨ ਹੈ, ਆਨੰਦ ਨਾਲ ਜਿਈਏ।